ਉਹਨਾਂ ਕੰਪਨੀਆਂ ਨੇ ਆਉਣਾ ਹੈ, ਜਿਨ੍ਹਾਂ ਦਾ ਘੰਟੇ ਦਾ 67 ਕਰੋੜ ਰੁਪਈਆ ਆਮਦਨ ਹੈ ਘੰਟੇ ਦੀ, ਜਿਨ੍ਹਾਂ ਦੀ ਇੱਕ ਦਿਨ ਦੀ 1624 ਕਰੋੜ ਰੁਪਈਆ ਆਮਦਨ ਬਣਦੀ ਹੈ, ਉਹਨਾਂ ਨੇ ਇੱਥੇ ਆਉਣਾ ਬਾਈ। ਤੁਸੀਂ ਪੰਜਾਬ ਦਾ ਇੱਕ ਨਕਸ਼ਾ ਚੱਕੋ ਹਿੰਦੁਸਤਾਨ ਦਾ, ਜੰਮੂ ਤੋਂ ਲੈ ਕੇ ਬੰਗਲੌਰ ਤੱਕ, ਬੰਦਰਗਾਹ ਤੱਕ ਇੱਕ ਸੜਕ ਨਿਕਲੀ ਹੋਈ ਹੈ ਸਾਰੇ ਹਿੰਦੁਸਤਾਨ ਦੇ ਵਿਚਾਲ ਦੀ, ਜਮਾਂ ਸਿੱਧੀ ਜਾਂਦੀ ਹੈ। ਆਹ ਸੜਕ ਰਸਤੇ 'ਚ ਤੁਸੀਂ ਆਏ ਹੋਣੇ, ਦੇਖਿਆ ਹੋਣਾ ਤੁਸੀਂ, ਕਿਸੇ ਕਿਸਾਨ ਦਾ ਕੋਠਾ ਪਾਇਆ ਹੋਇਆ, ਕੋਠਾ ਵਿਚਾਲੇ ਆ ਗਿਆ ਉਹਦੇ, ਅੱਧਾ ਟੱਕ ਇੱਧਰ ਰਿਹਾ, ਅੱਧਾ ਟੱਕ ਇੱਧਰ ਰਿਹਾ। ਤੁਸੀਂ ਜੇ ਕਿਸੇ ਨੇ ਚੀਜ਼ ਦੇਣੀ ਹੈ ਬਾਈ, ਜੇ ਕਿਸੇ ਨੇ ਲੈਣੀ ਹੈ, ਉੱਥੇ ਤੁਸੀਂ ਵਿੱਚ ਵਿਚਾਲੇ ਵਿਚੋਲੇ ਹੋ ਕੇ ਇੱਕ ਧਿਰ ਨੂੰ ਦੱਬ ਰਹੇ ਹੋ। ਜਿਹੜੀ ਨੀਵੀਂ ਹੈ ਉਹਦਾ ਪੱਖ ਪੂਰ ਰਹੇ ਹੋ, ਜਿਨ੍ਹਾਂ ਕੋਲੇ ਪੈਸੇ ਗਿਣੇ ਨਹੀਂ ਜਾਂਦੇ ਉਹਨਾਂ ਦਾ ਪੱਖ ਪੂਰ ਰਹੇ ਹੋ, ਜਿਹੜੇ ਬੇਅਰਥ ਪੈਸੇ ਖਰਚ ਕਰਦੇ ਨੇ ਉਹਨਾਂ ਦਾ ਪੱਖ ਪੂਰਦੇ ਹੋ, ਜਿਨ੍ਹਾਂ ਦਾ ਕੋਠੇ ਇੱਕ ਘੰਟੇ ਦੇ ਵਿੱਚ, ਜਿਨ੍ਹਾਂ ਦੇ 1 ਮਿੰਟ ਦਾ 2 ਕਰੋੜ ਰੁਪਈਆ ਆਮਦਨ ਹੈ ਜਿਹੜੀ, ਉਹਨਾਂ ਦਾ ਪੱਖ ਕਰਦੇ ਹੋ ਬਈ। 1 ਮਿੰਟ ਕਿੰਨਾ ਹੁੰਦਾ ਹੈ? 1 ਮਿੰਟ ਦੇ ਵਿੱਚ 2 ਕਰੋੜ ਰੁਪਈਆ ਬਣਦਾ ਜਿਹੜਾ, ਉਹਨਾਂ ਦਾ ਪੱਖ ਕਰਦੇ ਹੋ। ਇਸ ਕਰਕੇ ਭਰਾਵੋ, ਇਹ ਵੱਡਾ ਰੌਲਾ ਹੈ, ਛੋਟਾ ਰੌਲਾ ਨਹੀਂ ਹੈ। ਇਹ ਦੁਨੀਆ ਵਾਲੇ ਦਾ ਰੌਲਾ ਨਹੀਂ ਹੈ। ਇਹ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਦਾ ਰੌਲਾ ਨਹੀਂ ਹੈ। ਇਹ ਤੁਹਾਡੀ ਮੋਰਚਾਬੰਦੀ ਤੇ ਘੇਰੇ ਦਾ ਰੌਲਾ ਹੈ। ਆਹ ਘੇਰਾ ਘੱਤ ਰਿਹਾ ਤੁਹਾਨੂੰ ਸੜਕਾਂ ਰਾਹੀਂ। ਉਧਰਲੀਆਂ ਫੌਜਾਂ ਢੋ ਕੇ ਇੱਧਰ ਲਿਆਇਆ ਕਰਨਗੇ, ਇੱਧਰਲਾ ਮਾਲ ਚੱਕ ਕੇ ਉੱਧਰ ਲਿਜਾਇਆ ਕਰਨਗੇ। ਸਾਰੀਆਂ ਜ਼ਮੀਨਾਂ ਨੱਪਣੀਆਂ ਨੇ ਤੁਹਾਡੀਆਂ ਬਾਈ, ਸਾਰੀਆਂ ਜ਼ਮੀਨਾਂ ਨੱਪਣੀਆਂ ਨੇ। ਤੁਸੀਂ ਕਾਬੂ ਉਦੋਂ ਹੋਵੋਗੇ ਜਦੋਂ ਜ਼ਮੀਨਾਂ ਤੋਂ ਤੁਹਾਡੀ ਮਾਲਕੀ ਖਤਮ ਹੋ ਜੂ, ਉਦੋਂ ਬਾਅਦ ਤੁਸੀਂ ਗੁਲਾਮ ਹੋਵੋਗੇ। ਆਹ ਪਾਲਿਸੀ ਹੈ। ਅਜੇ ਤਾਂ ਇੰਨਾ ਕੁ ਹੈ, ਅਜੇ ਤਾਂ ਆਪਾਂ ਕੁਝ ਬੋਲਣ ਜੋਗੇ ਆ। ਜੇ ਜ਼ਮੀਨਾਂ ਨਾ ਰਹੀਆਂ, ਬੋਲਣ ਜੋਗੇ ਰਹਿਣੇ ਨਹੀਂ, ਬੋਲਣ ਜੋਗੇ ਛੱਡਣਾ ਨਹੀਂ। ਕਿਸੇ ਨੂੰ ਵਕਤ ਤੋਂ ਪਹਿਲਾਂ ਲੱਗ ਸਕਦੀ ਹੈ ਗੱਲ ਇਹ ਕਿ ਜ਼ਮੀਨਾਂ ਦਾ ਰੌਲਾ, ਸਾਰਾ ਪੰਜਾਬ ਉੱਠ ਕੇ ਕਿਉਂ ਨਹੀਂ ਆਇਆ? ਪੰਜਾਬ ਕਿਉਂ ਨਹੀਂ ਉੱਠ ਕੇ ਆਇਆ ਤਾਂ ਸਾਨੂੰ ਪਤਾ ਨਹੀਂ ਬਾਈ। ਅੱਜ ਤੋਂ 30 ਸਾਲ ਪਹਿਲਾਂ ਜਿਹੜੀਆਂ ਅਸੀਂ ਗੱਲਾਂ ਬੋਲੀਆਂ ਸੀ, ਉਹ ਸੱਚ ਹੋ ਗਈਆਂ ਕਿ ਨਹੀਂ?
ਤੁਹਾਨੂੰ ਕਿਹਾ ਸੀ ਅੱਜ ਤੋਂ 30 ਸਾਲ ਪਹਿਲਾਂ ਕਿ ਜ਼ਮੀਨਾਂ ਦੀ ਮਾਲਕੀ ਦੇ ਵਿੱਚ ਤੁਹਾਡੇ ਦਸਤਖਤ ਅੰਗੂਠਿਆਂ ਦੀ ਲੋੜ ਨਹੀਂ, ਨੰਬਰਦਾਰ ਪਟਵਾਰੀ ਦੀ ਲੋੜ ਨਹੀਂ, ਗਰਦਾਵਰ ਤੇ ਕਾਨੂੰਗੋ ਦੀ ਲੋੜ ਨਹੀਂ। ਜ਼ਮੀਨਾਂ ਦੀ ਮਾਲਕੀ ਰਾਤੋ ਰਾਤ ਬਦਲ ਜਾਂਦੀ ਹੈ ਬਾਈ। ਐ ਫਰਦ ਤੇ ਚਾੜ੍ਹਨੀ ਹੈ, ਤੁਹਾਡਾ ਖਾਤਾ ਨੰਬਰ ਲੈ ਕੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਭੇਜ ਕੇ ਸਰਕਾਰ ਤੁਹਾਨੂੰ ਪੈਸੇ ਦੇਈ ਬੈਠੀ ਹੈ। ਕਿਸਾਨਾਂ ਦੇ ਘਰੇ ਧੇਲਾ ਨਹੀਂ ਆਇਆ, ਜ਼ਮੀਨ ਦੀ ਮਾਲਕੀ ਕੰਪਨੀ ਦੀ ਬਣ ਗਈ, ਪੈਸੇ ਬੈਂਕ 'ਚ ਪਏ ਨੇ, ਕਿਸਾਨ ਚੱਕਣ ਨਹੀਂ ਜਾਂਦੇ। ਐ ਬਦਲਦੀ ਹੈ ਮਾਲਕੀ। ਤੁਸੀਂ ਸੱਚ ਨਹੀਂ ਮੰਨਦੇ ਸੀ ਬਾਈ ਉਦੋਂ। ਤੁਸੀਂ ਤਾਂ ਉਦੋਂ ਵੀ ਨਹੀਂ ਸੱਚ ਮੰਨਿਆ ਜਦੋਂ ਅਸੀਂ ਕਹਿੰਦੇ ਸੀ ਪਾਣੀ ਮੁੱਲ ਮਿਲਿਆ ਕਰੂਗਾ ਬਾਈ। ਹੁਣ ਬੋਤਲਾਂ ਬੈਠੇ ਬੈਠੇ ਕਹਿ ਦਿੰਦੇ ਉਹਨਾਂ ਬੰਦੇ, "ਭਈਆ, ਇੱਕ ਬੋਤਲ ਪਾਣੀ ਕੀ ਲੈ ਕਰ ਆਣਾ।" ਇਹ ਸਾਰਾ ਕੁਝ ਵਾਪਰ ਰਿਹਾ, ਵਕਤ ਤੋਂ ਪਹਿਲਾਂ ਕਹੀਆਂ ਹੋਈਆਂ ਗੱਲਾਂ ਝੂਠੀਆਂ ਲੱਗਦੀਆਂ ਨੇ। ਇਸ ਕਰਕੇ ਤੁਹਾਨੂੰ ਸੁਚੇਤ ਕਰਦੇ ਆਂ, ਤੁਹਾਨੂੰ ਅਲਰਟ ਕਰਦੇ ਆਂ ਕਿ ਹੁਣ ਵੀ ਬਹੁਤ ਵਾਰ ਆ ਰਿਹਾ ਪ੍ਰਸ਼ਾਸਨ ਵੱਲੋਂ ਕਿ ਸਾਡੇ 12 ਬੰਦੇ ਜ਼ਖਮੀ ਕਰਤੇ ਪੁਲਿਸ ਦੇ, ਉਹਨਾਂ ਨੂੰ ਆਪਦੇ ਕਹਿੰਦੇ ਆ ਇਹ ਜਿਹੜੇ ਜ਼ਖਮੀ ਹੋਏ ਨੇ। ਨਾ ਉਧਰਲੇ ਸਾਰੇ ਜ਼ਖਮੀ ਇਹਨਾਂ ਦੇ, ਨਾ ਜਿਹੜੇ ਦੋ ਦਰਜਨ ਇੱਧਰ ਹੋਏ ਨੇ ਜ਼ਖਮੀ, ਉਹ ਇਹਨਾਂ ਦੇ। ਇਹ ਤਾਂ ਸਾਰੇ ਸਾਡੇ ਹੀ ਨੇ ਬਾਈ, ਤੁਹਾਡਾ ਇਹਨਾਂ 'ਚ ਕੀ ਹੈ, ਦੱਸੋ ਮੈਨੂੰ। ਦੱਸ ਦਿਓ, ਕਿਹੜਾ ਅੰਬਾਨੀ ਦਾ ਇਹਨਾਂ 'ਚ, ਕਿਹੜਾ ਕਾਰਗਲ ਦਾ ਹੈ, ਕਿਹੜਾ ਬਿਰਲੇ ਦਾ ਮੁੰਡਾ ਹੈ, ਕਿਹੜਾ ਕਿਸੇ ਵੱਡੇ ਅਫਸਰ ਦਾ ਮੁੰਡਾ ਹੈ, ਕਿਹੜਾ ਕਿਸੇ ਸਿਆਸੀ ਲੀਡਰ ਦਾ ਮੁੰਡਾ ਜਿਹੜਾ ਜ਼ਖਮੀ ਹੋਇਆ ਹੈ? ਇਹ ਸਾਡੇ ਪਰਿਵਾਰਾਂ ਦੇ ਬੱਚੇ ਆ ਬਾਈ, ਮਜਬੂਰੀ ਬਸ ਉਹਨਾਂ ਨੂੰ ਸਾਡੇ ਸਾਹਮਣੇ ਆਉਣਾ ਪੈਂਦਾ ਹੈ। ਸਾਡੀ ਕਿਸੇ ਹਾਲਤ ਤੇ ਤੁਸੀਂ ਟਕਰਾਅ ਬਣਾਉਂਦੇ ਹੋ, ਸਾਨੂੰ ਮਜਬੂਰੀ ਹਾਲਤ ਇੱਕ ਦੂਜੇ ਨਾਲ ਭਿੜਨਾ ਪੈਂਦਾ। ਕਹਿ ਰਹੇ ਨੇ ਕਿ ਹਮਲਾ